ਸਭ ਤੋਂ ਵੱਡੀ ਹਉਮੈ ਪਤਾ ਕੀ ਆ? ਜਿਹੜੀ ਕਿ ਹਰ ਇੱਕ ਇਨਸਾਨ ਵਿੱਚ ਹੁੰਦੀ ਆ। ਕੋਈ ਇਹੋ ਜਿਹਾ ਵਿਰਲਾ ਹੋਊਗਾ ਜਿਹਦੇ ਵਿੱਚ ਆਹ ਵਾਲੀ ਹਉਮੈ ਨਹੀਂ ਹੋਵੇਗੀ। 99.9% ਲੋਕਾਂ ਦੇ ਵਿੱਚ ਇਹ ਵਾਲੀ ਹਉਮੈ ਜ਼ਰੂਰ ਹੋਵੇਗੀ। ਉਹ ਕਿਹੜੀ ਹਉਮੈ ਆ? ਉਹ ਹਉਮੈ ਇਹ ਵਾ ਕਿ ਅਸੀਂ ਆਪਣੇ ਆਪ ਨੂੰ ਸਰੀਰ ਸਮਝ ਲਿਆ। ਇਹ ਇਨਸਾਨ ਦੇ ਵਿੱਚ ਸਭ ਤੋਂ ਵੱਡੀ ਹਉਮੈ ਹੁੰਦੀ ਆ ਕਿ ਉਹ ਆਪਣੇ ਆਪ ਨੂੰ ਸਰੀਰ ਸਮਝਦਾ ਵਾ। ਜੇਕਰ ਆਪਾਂ ਸਰੀਰ ਨਹੀਂ ਆ ਤੇ ਫਿਰ ਆਪਾਂ ਕੀ ਆ? ਗੁਰਬਾਣੀ ਹੀ ਸਾਨੂੰ ਸਮਝਾਉਂਦੀ ਆ ਕਿ ਆਪਾਂ ਸਰੀਰ ਨਹੀਂ ਆ, ਆਪਾਂ ਮਨ ਆ। ਅੱਗੇ ਜਾ ਕੇ ਮਨ ਦਾ ਹੀ ਲੇਖਾ ਵਿਚਾਰਿਆ ਜਾਣਾ ਵਾ ਕਿ ਇਸ ਮਨ ਨੇ ਕਿਹੜੇ ਕਰਮ ਕੀਤੇ ਆ, ਉਹਨਾਂ ਕਰਮਾਂ ਦੇ ਮੁਤਾਬਕ ਇਹਨੂੰ ਸਜ਼ਾ ਦਿੱਤੀ ਜਾਵੇਗੀ। ਸੋ ਸਾਡੀ ਸਭ ਤੋਂ ਵੱਡੀ ਹਉਮੈ ਇਹੋ ਹੀ ਆ ਕਿ ਅਸੀਂ ਆਪਣੇ ਆਪ ਨੂੰ ਮਨ ਨਹੀਂ ਸਮਝਦੇ, ਅਸੀਂ ਆਪਣੇ ਆਪ ਨੂੰ ਸਰੀਰ ਸਮਝਦੇ ਹਾਂ।